ਪਕੜ ਦਾ ਫੁੱਲ।
ਆਪਰੇਸ਼ਨ ਹੋਇਆ ਹੈ, ਝੂਠਾ ਨਹੀਂ ਮਾਰਨਾ।
मेरी बात सुनो, ये लोटा यहाँ पे धर दूंगा तो मैं ताकत से खींचूंगा।
ਖਿੱਚ ਲਈ, ਖਿੱਚ ਲਈ ਯਾਰ।
ਖਿੱਚ ਕੇ ਕਰੂਗਾ ਨਾ, ਉਹ ਵਾਪ ਬਣੂਗੀ, ਉਹ ਸੈੱਟ ਕਰੂਗਾ।
जब ही तो पकड़ेगा यार, ऐसे थोड़ी पकड़ेगा।
ਕੋਈ ਗੱਲ ਨਹੀਂ ਬਈ ਯਾਰ, ਕੋਈ ਨਾ।
ਕਰ ਕਰ, ਅਸੀਂ ਤਾਂ ਚਾਹ ਦੀ ਚੌੜ ਕਰਦੇ ਆ, ਤੈਨੂੰ ਕੁਝ ਨਹੀਂ ਬੋਲਦੇ, ਕੋਈ ਗੱਲ ਨਹੀਂ।
ਡਰ ਵੱਡਾ ਬਾਬਾ ਉਹਨਾਂ ਹੀ ਸਵਾਰੇ ਆ ਗਏ ਮਤਲਬ ਕਿ ਖਿੱਚ ਕੇ।
थोड़ी पानी भी दौड़ेगा, पानी खेलेगा।
ਪਾਣੀ ਭਰ ਕੇ ਤੇ ਆਹ ਲੈ ਲੈ ਛੋਟਾ।
ਪਾਣੀ ਖੁੱਲੇਗਾ।
हाँ, ये दे दे। कुलदीप को वीडियो बनाई से।
ਹੋਰ ਇਹਨਾਂ ਦੁੱਖ ਦਾ ਨਹੀਂ ਨਾ ਤਾਂ ਵੀਡੀਓ।
ਪਿੰਡ ਕਿਹੜਾ ਤੇਰਾ?
पिंड पहले राजस्थान रहते।
ਕੌਣ ਕਿੱਥੇ ਰਹਿਣਾ?
ਹੁਣ तो ਇੱਥੇ ਹੀ ਪਿੰਡ।
ਪਿੰਡ ਰਹਿਣਾ।
ਬਰਨਾਲਾ ਬਾਈਪਾਸ ਤੇ, ਬਰਨਾਲਾ ਬਾਈਪਾਸ ਤੇ ਗਰਾਊਂਡ ਹੈ, ਗਰਾਊਂਡ ਹੈ, ਗਰਾਊਂਡ।
ਭਾਈ ਵਾਰ ਕਹਿੰਦਾ ਕੱਢਦਾ ਨੇ ਯਾਰ ਪਹਿਲਾਂ ਫਿਰ।
ਬੰਦਾ ਨਹੀਂ ਛੱਡਦੇ ਆਪਾਂ ਕੋਈ।
ਹਾਂ, ਕੰਮ।
ਅੱਛਾ ਯਾਰ ਤੈਨੂੰ।
ਦੇਖਦੇ ਹਾਂ ਹੁਣ ਇਹਦਾ ਤਜਰਬਾ ਬਹੁਤ ਆ ਕੇ ਬਾਗੇ ਬਈ, ਘੋੜੇ ਦੀ ਧਰਨ ਨਹੀਂ ਲੋਟ ਆਈ।
ਬਾਈ ਬਾਈ ਦੇ ਧਰਨ ਕੱਢੀ ਜਾਂਦਾ, ਕੋਲੇ ਸਾਰੇ ਭਲਵਾਨ ਜੀ ਵਾਲੇ ਰਲੇ ਬੈਠੇ ਨੇ। ਜੱਸੀ ਭਲਵਾਨ ਜੀ ਮਾਨਸਾ ਕੈਂਚੀਆਂ ਵਾਲੇ, ਹਰਪ੍ਰੀਤ ਭਲਵਾਨ ਜੀ ਠੁੱਠਿਆਂ ਵਾਲੀ ਵਾਲੇ,
ਇੱਥੇ
ਰਾਵਣ ਭਲਵਾਨ ਜੀ ਮਾਨਸਾ ਕੈਂਚੀਆਂ ਵਾਲੇ,
ਇੱਥੇ ਤਾਂ ਹੈ ਨਹੀਂ।
ਇੱਥੇ ਹੀ ਰਹਿੰਦਾ ਜੀ।
ਗਿਆਨੀ ਦਿਆਲਪੁਰੇ ਵਾਲਾ, ਸਾਨਪੁਰੇ ਵਾਲਾ ਪੱਗ ਮਾਸਟਰ ਸਾਡਾ ਜੀ। ਇੱਕ ਪਾਸੇ ਸਾਡੇ ਖੜੇ ਨੇ।
ਬਾਬੜੇ ਵੀ
ਕੁੱਤਾ ਬਸ ਪਕੜ।
ਪਕੜ ਦਾ ਫੁੱਲ।
ਛੱਡ ਦੇ।
ਛੱਡਦਾ।
ਛੱਡ ਦੇ, ਛੱਡ ਛੱਡ ਦੇ, ਛੱਡ ਦੇ।
ਲੱਗੀ ਗੜ
ਥੋੜੇ ਛੱਡ ਦੇ ਤੂੰ।
ਉਹ ਵੀ ਛੱਡ ਦੇ ਕੁੜੇ।
ਲੰਮੀਆਂ ਗੱਲਾਂ ਬਾਹਰ ਕਰਦੇ ਜਮਾ, ਲੰਮੀਆਂ ਗੱਲਾਂ ਬਾਹਰ ਨਾਲ।
ਪਾਣੀ ਨਹੀਂ ਦੌੜੇਗਾ।
ਬਾਕੀ ਹੈਗਾ ਉਹ ਤਜਰਬਾ ਬਈ ਨੂੰ ਪਾਣੀ ਖੜਾਉਣ ਦਾ।
दर्द होता है।
ਹੋਣੇ ਦੋ।
पकड़ लेगा, पकड़ लेता है।
ਤੇਰੇ ਕੀ ਚਿੱਤੜ ਦੁਖਦੇ ਆ?
ਇਹਦੇ ਵੀ ਕਢਾਉਂਦਾ।
ਬਸ ਬਸ ਕਰੀ ਜਾਂਦਾ ਓਏ।
ਇਹ ਕਹਿੰਦਾ ਵੀ ਮੇਰੇ ਚਾਚਾ ਜੀ ਨੂੰ ਢਾਹ ਛੱਡਿਆ ਵੀ ਕੀ ਢਾਹ ਛੱਡਿਆ।
हमारा यार खानदानी काम है यार बड़े भाई।
ਠੀਕ ਆ ਫਿਰ।
पहले हमारे दादे परदादे पत्तों से ठीक करते।
ਦਾਦੇ ਦਾ ਕਰਦੇ ਸੀ, ਦਾਦੇ ਸਾਡੇ ਵੀ ਕਰਦੇ।
हमारे अब तुम्हारे बच्चे होंगे किसी स्कूल में भेजोगे, हमारे बच्चे होंगे हम जड़ी बूटी पहचान करेंगे।
ਨਹੀਂ ਲੱਗ ਦੇ ਕੇ ਨੂੰ ਕੀ
ऐसे ही उसका नहीं है।
ਇਹਦਾ ਪਾਣੀ ਪੱਤ ਪੂਰੀ ਕਰਨੀ।
ਉਹੀ ਆ, ਧੁੱਪੇ ਵਾਲਾ ਕੰਮ ਹੀ ਇਹ, ਹੋਰ ਕੀ, ਉਹੀ ਆ।
ਹਾਂ, ਖਿੱਚਣੀ ਆ ਜੋ ਛੱਡੂ ਵੀ ਉਸੇ ਆਪਦੀ ਜਗ੍ਹਾ ਤੇ ਆ ਵੀ ਸਕਦੀ ਹੈ।
ਹਾਂ, ਉਹਨੂੰ ਖਿੱਚ ਕੇ ਮਤਲਬ ਕਿ ਖਿੱਚੀ ਉਠਾ।